ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨ ਦੀ ਵਿਧੀ ਦੇ ਬਾਰੇ ਗੱਲ ਕਰਾਂਗੇ। ਇਹ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਪਰਮਾਤਮਾ ਸਾਡੇ ਕਾਰਜ ਸਿੱਧ ਕਰਦੇ ਹਨ, ਕਿਵੇਂ ਬਿੱਧ ਬਣਾਉਂਦੇ ਹਨ। ਸੰਗਤ ਜੀ, ਉਸ ਪਰਮਾਤਮਾ ਨੇ ਸਾਡੇ ਜਨਮ ਤੋਂ ਲੈ ਕੇ ਸਾਡੇ ਬਾਰੇ ਸਾਰਾ ਕੁਝ ਸੋਚਿਆ ਹੋਇਆ ਹੈ। ਸਾਡਾ ਰਿਜ਼ਕ, ਸਾਡੇ ਪਰਿਵਾਰ, ਸਾਡੇ ਬੱਚੇ, ਸਭ ਕੁਝ ਪਹਿਲਾਂ ਹੀ ਸੋਚ ਰੱਖਿਆ ਹੈ। ਇਸੇ ਵਿਸ਼ੇ ਤੇ ਗੱਲਬਾਤ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਸਾਡੇ ਜੀਵਨ ਦੇ ਵਿੱਚ ਠੀਕ ਹੀ ਘਟਤ ਹੋਣਾ ਹੈ, ਕੀ ਸਾਨੂੰ ਮਿਲਣਾ ਹੈ, ਕੀ ਨਹੀਂ ਮਿਲਣਾ ਹੈ, ਕੀ ਵਿਛੜਨਾ ਹੈ। ਅਸੀਂ ਤਾਂ ਐਵੇਂ ਹੀ ਪਰਮਾਤਮਾ ਨੂੰ ਸਾਡੀਆਂ ਇੱਛਾਵਾਂ ਪੂਰੀਆਂ ਨਾ ਹੋਣ ਕਰਕੇ ਦੋਸ਼ ਦਿੰਦੇ ਰਹਿੰਦੇ ਹਾਂ ਕਿ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ। ਪਰ ਮਨੁੱਖ ਇਹ ਨਹੀਂ ਸੋਚਦਾ ਕਿ ਜਿਸ ਦਿਨ ਬੱਚਾ ਜਨਮ ਲੈਂਦਾ ਹੈ, ਉਸੇ ਦਿਨ ਤੋਂ ਹੀ ਮਾਂ ਦੇ ਦੁੱਧ ਉਤਰ ਆਉਂਦਾ ਹੈ ਬੱਚੇ ਦੇ ਪੀਣ ਦੇ ਲਈ। ਫਿਰ ਉਹ 6 ਮਹੀਨੇ ਉਸੇ ਦੁੱਧ 'ਤੇ ਹੀ ਪਲਦਾ ਹੈ ਤੇ ਉਸ ਤੋਂ ਬਾਅਦ ਉਹ ਜੀਵਨ ਭਰ ਰੋਟੀ ਖਾ ਕੇ ਜੀਂਦਾ ਹੈ। ਉਹ ਰੋਟੀ ਉਹਦੇ ਲਈ ਪਰਮਾਤਮਾ ਅਕਾਲ ਪੁਰਖ ਆਪ ਪੈਦਾ ਕਰਦਾ ਹੈ। ਕੋਈ ਪਤਾ ਨਹੀਂ ਹੁੰਦਾ ਕਿ ਉਸ ਮਾਲਕ ਨੇ ਕੁਦਰਤ ਦੇ ਕਿਹੜੇ ਰੂਪ ਦੇ ਵਿੱਚ ਸਾਨੂੰ ਰਿਜ਼ਕ ਦੇਣਾ ਹੈ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀ, ਇੱਕ ਵੀਰ ਦੀ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਇੱਕ ਵੀਰ ਕਹਿੰਦਾ ਕਿ ਮੈਂ 17 ਕੁ ਵਰ੍ਹਿਆਂ ਦਾ ਸੀ ਤੇ ਇੱਕ ਦਿਨ ਮੈਂ ਬੈਂਕ ਗਿਆ। ਉਸ ਬੈਂਕ ਦੇ ਵਿੱਚ ਮੇਰਾ ਖਾਤਾ ਖੁੱਲ੍ਹਿਆ ਸੀ ਤੇ ਕੋਈ ਪੈਸੇ ਦਾ ਦੇਣ ਲੈਣ ਕਰਨਾ ਸੀ, ਇਸ ਲਈ ਮੈਂ ਬੈਂਕ ਗਿਆ। ਤੇ ਫਿਰ ਕਹਿੰਦਾ ਕਿ ਮੈਂ ਉੱਥੇ ਬੈਠਾ ਸਾਂ ਤੇ ਇੱਕ ਬਜ਼ੁਰਗ ਬੈਂਕ ਦੇ ਵਿੱਚ ਆਪਣੀ FD ਕਰਵਾਉਣ ਦੇ ਲਈ ਆਇਆ। ਜਦੋਂ ਬੈਂਕ ਵਾਲਿਆਂ ਨਾਲ ਉਸ ਬਜ਼ੁਰਗ ਦੀ ਗੱਲਬਾਤ ਹੋਈ ਕਿ ਮੈਂ FD ਕਰਵਾਉਣੀ ਹੈ, ਤਾਂ ਉਹਨਾਂ ਨੇ ਉਸ ਬਜ਼ੁਰਗ ਨੂੰ ਵਾਰਸ ਬਾਰੇ ਪੁੱਛਿਆ, ਕੋਈ ਵਾਰਸ ਹੈ ਜਾਂ ਤੁਸੀਂ ਕੋਈ ਪੁਰਸ਼ ਨਾਲ ਲੈ ਕੇ ਆਏ ਹੋ ਜਿਹੜਾ ਤੁਹਾਡੇ ਤੋਂ ਬਾਅਦ ਤੁਹਾਡੇ ਪੈਸੇ ਸਾਂਭਣ ਵਾਲਾ ਹੋਵੇ? ਬਜ਼ੁਰਗ ਕਹਿੰਦਾ ਕਿ ਮੇਰੇ ਅੱਗੇ ਪਿੱਛੇ ਤਾਂ ਮੇਰੇ ਵਾਹਿਗੁਰੂ ਜੀ ਹਨ। ਬੈਂਕ ਵਾਲਿਆਂ ਨੇ ਕਿਹਾ ਕਿ ਨਹੀਂ, ਕੋਈ ਨਾ ਕੋਈ ਤਾਂ ਚਾਹੀਦਾ ਹੈ ਜਿਹੜਾ ਤੁਹਾਡਾ ਵਾਰਸ ਬਣੇ। ਤਾਂ ਹੱਸ ਕੇ ਬਜ਼ੁਰਗ ਕਹਿੰਦੇ ਕਿ ਕੋਈ ਗੱਲ ਨਹੀਂ, ਪੈਸੇ ਤੁਸੀਂ ਰੱਖ ਲਓ, ਪਰ ਮੇਰਾ ਅੱਗੇ ਪਿੱਛੇ ਕੋਈ ਨਹੀਂ, ਮੇਰਾ ਧੀ ਪੁੱਤਰ ਕੋਈ ਨਹੀਂ। ਪਰ ਬੈਂਕ ਵਾਲੇ ਨਾ ਮੰਨੇ ਕਿ ਤੁਸੀਂ ਨਾਲ ਕਿਸੇ ਨੂੰ ਲੈ ਕੇ ਆਓ ਤੇ ਉਹਦੇ ਕੋਲ ਪ੍ਰੂਫ ਹੋਣ, ਬੈਂਕ ਦੀ ਕਾਪੀ ਹੋਵੇ, ਉਹਦੇ ਸਾਈਨ ਚਾਹੀਦੇ ਹਨ। ਤਾਂ ਉਹ ਵੀਰ ਕਹਿੰਦਾ ਕਿ ਉਸ ਟਾਈਮ ਮੈਨੂੰ ਇਹਨਾਂ ਗੱਲਾਂ ਦਾ ਕੁਛ ਪਤਾ ਨਹੀਂ ਸੀ। ਉਹ ਵੀਰ ਕਹਿੰਦਾ ਕਿ ਹੋਇਆ ਕਿ ਬਜ਼ੁਰਗ ਮੇਰੇ ਕੋਲ ਆਇਆ ਏ ਅਤੇ ਕਹਿੰਦੇ ਕਿ ਪੁੱਤਰ, ਤੇਰੇ ਕੋਲੋਂ ਬੈਂਕ ਦੀ ਕਾਪੀ ਹੈ? ਤਾਂ ਉਹ ਕਹਿੰਦਾ ਕਿ ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਕਿਹਾ ਕਿ ਬਜ਼ੁਰਗੋ, ਮੇਰੇ ਕੋਲ ਕਾਪੀ ਹੈਗੀ ਹੈ। ਉਹ ਕਹਿੰਦਾ ਕਿ ਮੇਰੇ ਨਾਲ ਆ ਪੁੱਤ, ਮੇਰਾ ਇੱਕ ਕੰਮ ਅੜਿਆ ਪਿਆ ਹੈ ਅਤੇ ਤੇਰੇ ਸਾਈਨ ਚਾਹੀਦੇ ਹਨ, ਜੇ ਤੂੰ ਕਰ ਦੇਵੇਂਗਾ ਤਾਂ ਫਿਰ। ਕਹਿੰਦਾ ਕਿ ਮੈਂ ਬਜ਼ੁਰਗਾਂ ਨੂੰ ਵੇਖ ਕੇ ਇੰਨੇ ਬਜ਼ੁਰਗ ਨੇ ਅਤੇ ਮੈਂ ਮੰਨ ਗਿਆ ਅਤੇ ਮੈਂ ਸੋਚਿਆ ਕਿ ਇਹਨਾਂ ਨੇ ਖਾਤਾ ਖੁਲ੍ਹਵਾਇਆ ਹੋਣਾ ਅਤੇ ਗਵਾਹੀ ਪਵਾਉਣੀ ਹੋਵੇਗੀ, ਤਾਂ ਕਰਕੇ ਮੇਰੇ ਜਿਹੜੇ ਸਾਈਨ ਚਾਹੀਦੇ ਆ। ਵੀਰ ਕਹਿੰਦਾ ਕਿ ਮੈਂ ਅੰਦਰ ਗਿਆ ਅਤੇ ਜਾ ਕੇ ਬਿਨਾਂ ਪੁੱਛੇ ਦੱਸੇ ਮੈਂ ਸਾਈਨ ਕਰਕੇ ਘਰ ਆ ਗਿਆ। ਕਹਿੰਦਾ ਕਿ ਉਸ ਤੋਂ ਬਾਅਦ ਉਹ ਬਜ਼ੁਰਗ ਮੈਨੂੰ ਕਦੇ ਨਾ ਮਿਲੇ। ਮੈਂ ਉਹਨਾਂ ਨੂੰ ਜਾਣਦਾ ਨਹੀਂ, ਨਾ ਮੈਂ ਉਹਨਾਂ ਨੂੰ ਜਾਣਦਾ ਸਾਂ। ਅਸੀਂ ਕਦੇ ਵੀ ਆਪਸ ਦੇ ਵਿੱਚ ਨਹੀਂ ਮਿਲੇ। ਵੀਰ ਨੇ ਦੱਸਿਆ ਕਿ ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ, ਬੱਚੇ ਹੋ ਗਏ। ਕਾਫੀ ਸਮਾਂ ਪੈਣ ਤੋਂ ਬਾਅਦ ਮੇਰੇ ਪਿਤਾ ਜੀ ਜਿਹੜੇ ਸਨ ਉਹ ਬਿਮਾਰ ਹੋ ਗਏ। ਕਹਿੰਦਾ ਕਿ ਅਸੀਂ ਉਹਨਾਂ ਨੂੰ ਇਲਾਜ ਦੇ ਲਈ ਹੋਸਪਿਟਲ ਦਾਖਲ ਕਰਵਾ ਦਿੱਤਾ, ਪਰ ਉਹਨਾਂ ਨੂੰ ਐਸੀ ਲਾ ਇਲਾਜ ਬਿਮਾਰੀ ਲੱਗੀ ਕਿ ਸਾਡਾ ਬਹੁਤ ਪੈਸਾ ਵੀ ਲੱਗਾ, ਪਰ ਮੇਰੇ ਪਿਤਾ ਜੀ ਜਿਹੜੇ ਸਨ ਉਹਨਾਂ ਨੂੰ ਬਿਲਕੁਲ ਵੀ ਫਰਕ ਨਾ ਪਿਆ, ਉਹ ਠੀਕ ਨਾ ਹੋਏ। ਇਸੇ ਤਰ੍ਹਾਂ ਹੀ ਉਹਨਾਂ ਦੀ ਮੌਤ ਹੋ ਗਈ। ਅਤੇ ਕਹਿੰਦਾ ਕਿ ਮੇਰਾ ਘਰ ਵੀ ਲੱਗ ਗਿਆ, ਬਹੁਤ ਪੈਸਾ ਵੀ ਲੱਗਾ, ਪੈਲੀ ਵੀ ਵੇਚ ਬੈਠਾ, ਪਰ ਪਿਤਾ ਜੀ ਵੀ ਨਾ ਬਚੇ। ਪਿਤਾ ਜੀ ਦੇ ਗਮ ਦੇ ਵਿੱਚ ਮੇਰੀ ਮਾਂ ਵੀ, ਉਹ ਵੀ ਬਿਮਾਰ ਹੋ ਗਈ ਅਤੇ ਉਹਨਾਂ ਦੀ ਵੀ ਛੇਤੀ ਹੀ ਮੌਤ ਹੋ ਗਈ। ਕਹਿੰਦਾ ਕਿ ਨਾ ਤਾਂ ਮਾਪੇ ਬਚੇ ਅਤੇ ਨਾ ਹੀ ਪੈਸਾ। ਮੈਂ ਸਗੋਂ ਕਰਜ਼ਾਈ ਹੋ ਗਿਆ। ਇੱਕ ਜਗ੍ਹਾ ਕੰਮ ਕਰਨ ਲੱਗਾ, ਉੱਥੋਂ ਵੀ ਹਟਣਾ ਪਿਆ ਕਿਉਂਕਿ ਜਿਹੜੀ ਮੇਰੀ ਛੋਟੀ ਬੇਟੀ ਸੀ ਉਹ ਵੀ ਬਿਮਾਰ ਹੋ ਗਈ, ਜਿਹਦਾ ਇਲਾਜ ਕਰਵਾਇਆ ਅਤੇ ਕਈਆਂ ਤੋਂ ਉਧਾਰੇ ਪੈਸੇ ਵੀ ਫੜੇ, ਕਈ ਥਾਵਾਂ ਤੋਂ ਲੋਨ ਵੀ ਲਿਆ। ਕਹਿੰਦਾ ਕਿ ਮੈਂ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਕਰਜ਼ਾਈ ਹੋ ਗਿਆ। ਬੜਾ ਫਿਕਰ ਰਹਿੰਦਾ ਸੀ ਕਿ ਕੀ ਕਰਾਂ, ਇਹ ਕਰਜ਼ਾ ਕਿਵੇਂ ਲਹੂਗਾ। ਉਹ ਵੀਰ ਕਹਿੰਦਾ ਕਿ ਮੈਂ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਸ਼ਹੀਦੋ ਸਿੰਘੋ, ਤੁਸੀਂ ਮੇਰੇ 'ਤੇ ਕਿਰਪਾ ਕਰੋ, ਮੇਰੇ ਕਾਰਜ ਸਿੱਧ ਕਰੋ, ਮੇਰੇ ਸਿਰੋਂ ਇਹ ਕਰਜ਼ਾ ਲਹਿ ਜਾਵੇ। ਉਹ ਵੀਰ ਕਹਿੰਦਾ ਕਿ ਮੈਂ ਦਿਹਾੜੀ ਜਾਂਦਾ ਸਾਂ ਅਤੇ ਘਰ ਦਾ ਗੁਜ਼ਾਰਾ ਤਾਂ ਕਿਵੇਂ ਤਿਵੇਂ ਚਲਾ ਲੈਂਦਾ ਸਾਂ, ਪਰ ਕਰਜ਼ਾ ਜਿਹੜਾ ਮੇਰੇ ਸਿਰ 'ਤੇ ਉਵੇਂ ਦਾ ਉਵੇਂ ਹੀ ਸੀ, ਉਹ ਨਹੀਂ ਸੀ ਲਹਿ ਰਿਹਾ। ਕਈ ਲੋਕ ਤਾਂ ਵੀਰ ਕਹਿੰਦਾ ਕਿ ਮੈਨੂੰ ਬਹੁਤ ਤੰਗ ਕਰਦੇ ਸਨ, ਜਿਨ੍ਹਾਂ ਦਾ ਪੈਸਾ ਦੇਣਾ ਸੀ ਉਹ ਜੋ ਘਰ ਦੀਆਂ ਚੀਜ਼ਾਂ ਉਹ ਵੀ ਆਣ ਕੇ ਲੈ ਜਾਂਦੇ ਸੀ।
ਕਿ ਤੇਰੇ ਤੋਂ ਕਰਜ਼ਾ ਨਹੀਂ ਲਹਿ ਹੋਣਾ। ਘਰੇ ਜਿਹੜੀ ਚੀਜ਼ ਦੇਖਣੀ, ਜਿਵੇਂ ਮੋਟਰਸਾਈਕਲ ਹੋ ਗਿਆ ਜਾਂ ਹੋਰ ਜ਼ਰੂਰੀ ਚੀਜ਼ਾਂ ਹੋ ਗਈਆਂ, ਉਹ ਲੈ ਕੇ ਤੁਰ ਪੈਂਦੇ ਸੀ ਅਤੇ ਗਾਲਾਂ ਵੀ ਕੱਢਦੇ ਸੀ, ਅਸੀਂ ਆਹ ਚੀਜ਼ ਲੈ ਚੱਲੇ ਹਾਂ, ਉਹ ਲੈ ਚੱਲੇ ਹਾਂ, ਤੇਰਾ ਵਿਹਾਰ ਬੜਾ ਮਾੜਾ ਹੈ। ਪਰ ਕਰਦਾ ਵੀ ਕੀ, ਮੇਰੇ ਕੋਲ ਪੈਸੇ ਵੀ ਨਹੀਂ ਸਨ। ਬਾਬਾ ਦੀਪ ਸਿੰਘ ਜੀ ਦੇ ਸਰੂਪ ਦੇ ਅੱਗੇ, ਜੋਤ ਦੇ ਅੱਗੇ ਵੀਰ ਕਹਿੰਦਾ ਕਿ ਮੈਂ ਖੜ੍ਹ ਕੇ ਬੜਾ ਇੱਕ ਦਿਨ ਰੋਇਆ, ਮੈਂ ਬਹੁਤ ਰੋਇਆ, ਜਿੰਨਾ ਵੀ ਮੇਰੇ ਅੰਦਰੋਂ ਗੁਬਾਰ ਸੀ ਉਹ ਸਾਰਾ ਨਿਕਲਿਆ ਕਿ ਬਾਬਾ ਜੀ ਕਦੋਂ ਮੇਰੇ 'ਤੇ ਤੁਸੀਂ ਕਿਰਪਾ ਕਰੋਗੇ। ਕਹਿੰਦਾ ਕਿ ਮੈਂ ਬੜਾ ਰੋਸ ਕੀਤਾ। ਉਹ ਵੀਰ ਕਹਿੰਦਾ ਕਿ ਮੈਂ ਆਪਣੀ ਘਰਵਾਲੀ ਨੂੰ ਕਹਿ ਕੇ ਘਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਜੋਤ ਲਗਵਾਉਣ ਲੱਗ ਪਿਆ ਸਾਂ ਅਤੇ ਮੈਂ ਇੱਕ ਦਿਨ ਵਿੱਚੋਂ ਹਫ਼ਤੇ ਦੇ ਵਿੱਚ ਸ਼ਹੀਦ ਸਿੰਘਾਂ ਦੇ ਗੁਰਦੁਆਰੇ ਸ਼ਹੀਦਾਂ ਸਾਹਿਬ ਵੀ ਜਾਣ ਲੱਗ ਪਿਆ ਸਾਂ। ਹਫ਼ਤੇ 'ਚ ਇੱਕ ਦਿਨ ਮੈਂ ਜਾਣਾ ਹੀ ਜਾਣਾ ਸੀ, ਚਾਹੇ ਮੈਂ ਬੁੱਧਵਾਰ ਜਾਵਾਂ ਚਾਹੇ ਐਤਵਾਰ ਜਾਵਾਂ। ਇੱਕ ਦਿਨ ਮੈਂ ਉੱਥੇ ਜਾਂਦਾ ਸਾਂ, ਸਾਰਾ ਦਿਨ ਚੁਪਹਿਰਾ ਕੱਟਦਾ, ਜਿੰਨੀ ਹੀ ਮੈਨੂੰ ਗੁਰਬਾਣੀ ਥੋੜ੍ਹੀ ਬਹੁਤ ਆਉਂਦੀ ਸੀ ਉਹ ਮੈਂ ਪੜ੍ਹ ਲੈਂਦਾ ਸਾਂ, ਨਹੀਂ ਤਾਂ ਜੋ ਵੀ ਮੈਨੂੰ ਸੇਵਾ ਉੱਥੇ ਮਿਲਦੀ ਸੀ, ਭਾਂਡਿਆਂ ਦੀ ਸੇਵਾ, ਝਾੜੂ ਦੀ, ਲੰਗਰ ਦੀ, ਜਿਹੜੀ ਵੀ ਸੇਵਾ ਮੈਨੂੰ ਮਿਲਣੀ ਮੈਂ ਉਹ ਸੇਵਾ ਕਰੀ ਜਾਣੀ ਅਤੇ ਇੱਕੋ ਅਰਦਾਸ ਕਰਨੀ ਕਿ ਸ਼ਹੀਦੋ ਸਿੰਘੋ ਮੇਰੀ ਹਾਜ਼ਰੀ ਦਰ 'ਤੇ ਪ੍ਰਵਾਨ ਕਰ ਲਿਓ। ਮੈਨੂੰ ਜ਼ਿਆਦਾ ਬਾਣੀ ਪੜ੍ਹਨੀ ਨਹੀਂ ਆਉਂਦੀ, ਪਰ ਜਿੰਨੀ ਵੀ ਮੈਂ ਬਾਣੀ ਪੜ੍ਹੀ ਹੈ, ਸੁਣੀ ਹੈ, ਉਹ ਮੇਰੀ ਲੇਖੇ ਲਾ ਦੇਣੀ, ਮੇਰੀ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣੀ। ਸੰਗਤ ਜੀ, ਇਹ ਗੱਲ ਬਹੁਤ ਸੋਹਣੀ ਸੀ ਉਸ ਵੀਰ ਦੀ, ਕਿਉਂਕਿ ਜਦੋਂ ਅਸੀਂ ਗੁਰੂ ਘਰੇ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਪ੍ਰਸ਼ਾਦਾ ਖਾਂਦੇ ਹਾਂ ਅਤੇ ਘਰੇ ਆ ਜਾਂਦੇ ਹਾਂ, ਨਾ ਤਾਂ ਸਾਡੀ ਕੋਈ ਸ਼ਰਧਾ ਰਹਿ ਜਾਂਦੀ ਹੈ ਅਤੇ ਨਾ ਹੀ ਗੁਰੂ ਨੂੰ ਪਤਾ ਲੱਗਦਾ ਹੈ ਕਿ ਮੇਰਾ ਸਿੱਖ ਆਇਆ ਸੀ। ਇਸ ਲਈ ਜਦੋਂ ਵੀ ਗੁਰੂ ਘਰ ਜਾਈਏ, ਉੱਥੇ ਜਾ ਕੇ ਜਿੰਨੀ ਵੀ ਗੁਰਬਾਣੀ ਪੜ੍ਹੀ ਸੁਣੀ ਜਾਵੇ ਉਹ ਪੜ੍ਹਿਆ ਕਰੋ, ਸੁਣਿਆ ਕਰੋ। ਉਹਨੂੰ ਸੁਣ ਕੇ ਜਿੰਨੀ ਵੀ ਸੇਵਾ ਮਿਲੇ, ਭਾਵ ਝਾੜੂ ਦੀ ਸੇਵਾ, ਲੰਗਰ ਦੀ ਸੇਵਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਸੇਵਾ ਹੈ ਉਹਨੂੰ ਜ਼ਰੂਰ ਕਰਿਆ ਕਰੋ। ਫਿਰ ਹੀ ਸਾਡਾ ਗੁਰੂ ਘਰੇ ਜਾਣਾ ਸਾਰਥਿਕ ਹੁੰਦਾ ਹੈ। ਵੀਰ ਆਖਣ ਲੱਗਾ ਕਿ ਮੈਂ ਵੀ ਗੁਰੂ ਘਰ ਅਰਦਾਸ ਕੀਤੀ ਅਤੇ ਘਰ ਆ ਗਿਆ। ਘਰ ਆਉਂਦਿਆਂ ਹੀ ਮੇਰੇ ਅਗਲੇ ਦਿਨ ਫਿਰ ਜਿਨ੍ਹਾਂ ਦਾ ਮੈਂ ਕਰਜ਼ਾ ਦੇਣਾ ਸੀ ਮੇਰੇ ਘਰੇ ਆ ਕੇ ਬੈਠੇ ਅਤੇ ਆਣ ਕੇ ਉਹਨਾਂ ਨੇ ਬਹੁਤ ਹੀ ਬੁਰਾ ਭਲਾ ਬੋਲਿਆ, ਲੜਾਈ ਕੀਤੀ ਅਤੇ ਫਿਰ ਬਾਬਾ ਜੀ ਦੀ ਜੋਤ ਦੇ ਅੱਗੇ ਖਲੋ ਕੇ ਰੋਇਆ, ਅਰਦਾਸ ਕੀਤੀ ਅਤੇ ਕਹਿੰਦਾ ਕਿ ਉਸ ਤੋਂ ਅਗਲੇ ਦਿਨ ਮੈਂ ਬੜਾ ਹੈਰਾਨ ਹੋਇਆ ਕਿ ਮੇਰੇ ਘਰ ਬੈਂਕ ਵਾਲੇ ਆਏ ਅਤੇ ਕਹਿਣ ਲੱਗੇ ਕਿ ਮੇਰਾ ਨਾਂ ਪੁੱਛਿਆ, ਮੇਰੇ ਪਿਤਾ ਜੀ ਦਾ ਨਾਂ ਪੁੱਛਿਆ, ਬੈਂਕ ਦਾ ਖਾਤਾ ਨੰਬਰ ਦੱਸਿਆ, ਕਿਹਾ ਕਿ ਤੁਹਾਡਾ ਇਸ ਬੈਂਕ 'ਚ ਖਾਤਾ ਹੈ ਅਤੇ ਤੁਸੀਂ FD ਦੇ ਜਿਹੜੇ ਹੱਕਦਾਰ ਹੋ, ਮਾਲਕ ਹੋ। ਇਹ ਕਹਿੰਦਾ ਕਿ ਮੈਂ ਸੋਚੀ ਪੈ ਗਿਆ ਕਿ ਅਸੀਂ ਤਾਂ ਕੋਈ FD ਕਰਾਈ ਨਹੀਂ ਅਤੇ ਫਿਰ ਇਹ FD ਕਾਹਦੀ ਹੋ ਗਈ। ਅਤੇ ਉਹਨਾਂ ਨੇ ਦੱਸਿਆ ਕਿ 15-20 ਸਾਲ ਪਹਿਲਾਂ ਇੱਕ ਬਜ਼ੁਰਗ ਸੀ ਜਿਨ੍ਹਾਂ ਦੀ ਮੌਤ ਹੋ ਗਈ ਹੈ ਅਤੇ ਉਹਨਾਂ ਦੀ FD ਦੇ ਵਾਰਸ ਤੁਸੀਂ ਹੋ।
ਕਿ ਉਹ ਰਕਮ ਤੁਹਾਨੂੰ ਹੁਣ ਮਿਲਣੀ ਹੈ, ਤੁਸੀਂ ਉਹਦੇ ਹੱਕਦਾਰ ਹੋ ਤੇ ਤੁਸੀਂ ਕੱਲ੍ਹ ਨੂੰ ਕਾਗਜ਼ ਪੱਤਰ ਲੈ ਕੇ ਬੈਂਕ ਆ ਜਾਇਓ ਤੇ ਆਪਣੀ ਰਕਮ ਲੈ ਜਾਇਓ। ਉਹ ਵੀਰ ਕਹਿੰਦਾ ਕਿ ਮੈਂ ਬੜਾ ਸੋਚੀ ਪੈ ਗਿਆ ਕਿ ਮੈਂ ਕਿਹੜੇ ਬਜ਼ੁਰਗ ਹੋਣਗੇ ਜਿਨ੍ਹਾਂ ਦੀ FD ਦਾ ਹੱਕਦਾਰ ਹੋਵਾਂ। ਕਹਿੰਦਾ ਕਿ ਮੈਂ ਬੜਾ ਜ਼ੋਰ ਪਾਇਆ, ਸੋਚਿਆ, ਫਿਰ ਮੈਨੂੰ ਉਹ ਬਜ਼ੁਰਗ ਯਾਦ ਆਏ। ਤੇ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਕਿ ਜਦੋਂ ਮੈਂ ਤਾਂ ਸਮਝਿਆ ਸੀ ਕਿ ਕਿਤੇ ਉਹਨਾਂ ਬਜ਼ੁਰਗਾਂ ਨੇ ਮੇਰੇ ਕੋਲੋਂ ਖਾਤੇ ਦੀ ਜਿਹੜੀ ਖਾਤਾ ਖੁਲ੍ਹਾਉਣ ਲੱਗਿਆ ਅਗਵਾਈ ਪਾਉਂਦੇ ਆ, ਉਹਦੇ ਲਈ ਸਾਈਨ ਕਰਾਏ। ਮੈਨੂੰ ਉਸ ਟਾਈਮ ਪਤਾ ਨਹੀਂ ਸੀ ਕਿ ਉਹ ਮੈਨੂੰ ਆਪਣੀ FD ਦੇ ਵਾਰਸ ਬਣਾ ਰਹੇ ਹਨ। ਕਹਿੰਦੇ ਅਗਲੇ ਦਿਨ ਅਸੀਂ ਬੈਂਕ ਗਏ, ਬੈਂਕ 'ਚ ਸਾਰੀ ਕਾਰਵਾਈ ਕੀਤੀ। ਉਸ ਤੋਂ ਬਾਅਦ ਬੈਂਕ ਵਾਲਿਆਂ ਨੇ ਮੈਨੂੰ 12 ਲੱਖ ਰੁਪਏ ਜਿਹੜੇ ਦਿੱਤੇ ਤੇ ਨਾਲ ਹੀ ਮੈਨੂੰ ਜਿਹੜਾ ਉੱਥੋਂ ਦਾ ਮੈਨੇਜਰ ਹੈ ਉਹਨੇ ਉਹ ਸਾਰੀ ਗੱਲ ਚੇਤੇ ਕਰਾਈ। ਬਾਬਾ ਜੀ ਬਜ਼ੁਰਗਾਂ ਦੀਆਂ ਉਹ ਕੀਤੀਆਂ ਗੱਲਾਂ ਵੀ ਦੱਸੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਉਸ ਦਿਨ ਕਿਹਾ ਸੀ ਕਿ ਪੈਸੇ ਤੁਸੀਂ ਰੱਖ ਲਓ ਤੇ ਫਿਰ ਬਾਅਦ ਵਿੱਚ ਤੈਨੂੰ ਲੈ ਕੇ ਆਏ ਸੀ। ਕਹਿੰਦਾ ਕਿ ਫਿਰ ਮੈਨੂੰ ਸਾਰੀ ਗੱਲ ਸਮਝ ਆ ਗਈ, ਚੇਤਾ ਆਇਆ। ਕਹਿੰਦਾ ਕਿ ਮੈਂ ਪੈਸੇ ਲੈ ਕੇ ਘਰੇ ਆਇਆ, ਪਰਮਾਤਮਾ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕੀਤਾ ਕਿ ਸ਼ਹੀਦੋ ਸਿੰਘੋ ਇਸ ਤਰ੍ਹਾਂ ਮੇਰੇ ਤੇ ਕਿਰਪਾ ਕੀਤੀ। ਮੈਂ ਤਾਂ ਐਵੇਂ ਹੀ ਗਿਲੇ ਸ਼ਿਕਵੇ ਕਰਦਾ ਰਿਹਾ, ਰੋਸ ਕਰਦਾ ਰਿਹਾ ਕਿ ਰੱਬਾ ਤੂੰ ਮੈਨੂੰ ਕੁਝ ਨਹੀਂ ਦਿੱਤਾ, ਮੇਰੇ ਦਿਨ ਮਾੜੇ ਨੇ, ਮੇਰੇ ਤੇ ਕਰਜ਼ਾ ਚੜ੍ਹ ਗਿਆ ਹੈ। ਪਰ ਇਸ ਕਰਜ਼ੇ ਦਾ ਇੰਤਜ਼ਾਮ ਤਾਂ ਤੂੰ 15-20 ਸਾਲ ਪਹਿਲਾਂ ਹੀ ਕਰ ਦਿੱਤਾ ਸੀ ਕਿ ਤੇਰੇ ਨਾਲ ਇੱਦਾਂ ਇੱਦਾਂ ਹੋਣੀ ਹੈ, ਤੇਰੇ ਸਿਰ ਕਰਜ਼ਾ ਚੜ੍ਹਨਾ ਹੈ ਤਾਂ ਤੇਥੋਂ ਲੈ ਨਹੀਂ ਹੋਣਾ। ਉਸ ਕਰਜ਼ੇ ਨੂੰ ਲਾਹੁਣ ਦੇ ਬਾਰੇ ਪਰਮਾਤਮਾ ਨੇ ਤਾਂ ਪਹਿਲਾਂ ਹੀ ਮੈਨੂੰ ਵਾਰਸ ਬਣਾਤਾ ਸੀ ਮੇਰੇ ਕਰਜ਼ੇ ਨੂੰ ਲਾਹੁਣ ਦਾ। ਉਹ ਵੀਰ ਕਹਿੰਦਾ ਕਿ ਮੈਨੂੰ ਅੱਜ ਚੰਗੀ ਤਰ੍ਹਾਂ ਸਮਝ ਆ ਗਈ ਕਿ ਜਿਹੜੇ ਜੀਵ ਨੂੰ ਤੂੰ ਧਰਤੀ 'ਤੇ ਭੇਜਦਾ ਹੈ ਉਹਦੀ ਰੋਜੀ ਰੋਟੀ ਦਾ ਵੀ ਇੰਤਜ਼ਾਮ ਤੂੰ ਆਪੇ ਹੀ ਕਰ ਦਿੰਦਾ ਹੈ। ਅਸੀਂ ਵਿਅਰਥ ਵਿੱਚ ਹੀ ਚਿੰਤਾਵਾਂ ਫਿਕਰ ਕਰਦੇ ਰਹਿੰਦੇ ਹਾਂ, ਸਾਡੀ ardas ਦੇ ਵਿੱਚ ਕਮੀ ਹੈ। ਵੀਰ ਕਹਿੰਦਾ ਕਿ ਉਸ ਤੋਂ ਬਾਅਦ ਮੇਰਾ ਕਰਜ਼ਾ ਜਿਹੜਾ ਸੀ ਉਹ ਸਾਰਾ ਲਹਿ ਗਿਆ। ਇੰਨਾ ਵਧੀਆ ਪਰਮਾਤਮਾ ਦੀ ਕਿਰਪਾ ਹੋ ਗਈ ਕਿ ਹੁਣ ਮੇਰੀ ਆਪਣੀ ਦੁਕਾਨਦਾਰੀ ਹੈ ਤੇ ਮੇਰਾ ਆਪਣਾ ਕਾਰੋਬਾਰ ਹੈ ਤੇ ਵਧੀਆ ਰੋਟੀ ਪਾਣੀ ਮੈਂ ਖਾ ਰਿਹਾ ਹਾਂ। ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ। ਉਹ ਵੀਰ ਕਹਿੰਦਾ ਕਿ ਹੁਣ ardas ਦੇ ਵਿੱਚ ਮੈਂ ਸਿਰਫ ਇੱਕੋ ਹੀ ਚੀਜ਼ ਮੰਗਦਾ ਹਾਂ, ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਹੈ। ਉਸ ਟਾਈਮ ਜੋ ਵੀ ਕੋਈ ardas ਕਰਦਾ ਹੈ, ਸਾਡੀ ਸਾਰੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਇਸ ਲਈ ਉਹ ਕਹਿੰਦਾ ਹੈ ਕਿ ਮੈਂ ਨਿਤਨੇਮ ਹੀ ਮੰਗਣਾ ਹੈ ਤੇ ਹਫ਼ਤੇ ਦੇ ਵਿੱਚ ਇੱਕ ਵਾਰ ਸ਼ਹੀਦਾਂ ਸਾਹਿਬ ਵੀ ਜਾਣਾ ਹੈ। ਤਾਂ ਸਾਧ ਸੰਗਤ ਜੀ, ਵੀਰ ਦੀ ਇਸ ਸੁਣਾਈ ਹੋਈ ਸੱਚੀ ਘਟਨਾ ਤੋਂ ਤੁਹਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ardas ਦੇ ਵਿੱਚ ਬੜੀ ਤਾਕਤ ਹੈ।
ਜੇ ਅਸੀਂ ਸੱਚੇ ਮਨੋਂ, ਸੱਚੇ ਦਿਲੋਂ ਭਾਵਨਾ ਦੇ ਨਾਲ ardas ਕਰਦੇ ਹਾਂ ਤਾਂ ਸਾਡੀ ardas ਧੁਰ ਦਰਗਾਹ ਤੱਕ ਪਹੁੰਚਦੀ ਹੈ। ਇਸ ਲਈ ਇਹੀ ardas ਕਰਨੀ ਹੈ ਕਿ ਵਾਹਿਗੁਰੂ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਵੀ ਅੰਮ੍ਰਿਤ ਵੇਲੇ ਜਾਗਣਾ ਬਖਸ਼ਣਾ, ਨਿਤਨੇਮ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।